ਯਾਰ ਕਾਹਨੂੰ ਬਲੌਗ ਚ ਨਾ ਪਏ।
ਦਸਵਾਂ ਟੇਕ,
ਖੜ ਜਾ ਓਏ।
ਬਾਰ੍ਹਵਾਂ ਟੇਕ। ਲਓ ਜੀ, ਲੋਕੇਸ਼ਨ ਚੇਂਜ, ਸਭ ਕੁਝ ਚੇਂਜ, ਦੂਜੇ ਸੈੱਟ ਤੇ।
ਓ ਯਾਰ ਉਹ ਦੰਦ ਕਢਾਈ।
So hello guys, welcome back to my new vlog. ਤੇ ਚੱਲੇ ਕੰਗਣਾ ਨੂੰ। ਕੰਗਣਾ ਦਾ ਕੀ ਕੰਮ ਪੈ ਗਿਆ? ਕੋਟ ਪੈਂਟ ਫੜਾ ਕੇ ਆਉਣਾ, ਪ੍ਰੈਸ ਕਰਾਉਣਾ। ਮੈਨੂੰ ਲੱਗਦਾ ਤੇਲ ਨਹੀਂ ਲੱਗਦਾ ਹੈਗਾ, ਹੋਰ ਹੀ ਆਵਾਜ਼ਾਂ ਹੀ ਕਰਦਾ। ਤੇਲ ਤਾਂ ਬਹੁਤ ਆ, ਹਵਾ ਜੀ ਮੂੰਹ ਕਾਹਤੋਂ ਲੈਂਦਾ? ਉਹ ਫੜਾਈਏ ਕੋਟ ਪੈਂਟ, ਕੱਲ੍ਹ ਨੂੰ ਜਾਣਾ ਵਿਆਹ, ਸ਼ਾਮ ਤੱਕ ਪ੍ਰੈਸ ਪ੍ਰੈਸ ਕਰ ਦਊਗਾ। Okay report. ਕੰਗਣ ਵਾਲੀ ਦੀ ਆਹ ਸਹੂਲਤ ਆ ਹੋ ਗਈ ਇੱਥੇ, ਡਰਾਈ ਕਲੀਨ ਹੋ ਜਾਂਦੇ ਨੇ ਕੋਟ ਪੈਂਟ, ਨਾਲੇ ਸਫਾਈ ਹੋ ਜਾਂਦੀ ਆ, ਪ੍ਰੈਸ ਪ੍ਰੈਸ ਜਿਵੇਂ ਮਰਜ਼ੀ ਕਰਾ ਲਓ ਕੋਟ ਪੈਂਟ ਕੱਪੜਿਆਂ ਦੀ। ਉਹੀ ਸਮਾਨ ਧਰਿਆ। ਪਹਿਲਾਂ ਸਾਡਾ ਆਹ ਸਕੂਲ ਹੁੰਦਾ ਸੀ ਬਹੁਤ ਸਾਲ ਪਹਿਲਾਂ, ਨਰਸਰੀ ਇੱਥੇ ਕਰੀ ਆ, ਐਲ ਕੇ ਜੀ ਜੋ ਹੈ ਜਾਨੂੰ ਸੋਈਆਂ ਜਾ ਲੱਗੇ ਇੱਕ ਕਲਾਸ ਕਰੀ, ਇੱਕ ਪਲੇ ਵੇ ਇੱਥੇ ਕਰਿਆ ਮੇਰਾ, ਆਂਗਣਵਾੜੀ ਕਹਿ ਲਓ। ਤੇ ਦੁਕਾਨ ਤੇ ਤਾਂ ਹੈ ਨਹੀਂ, ਦੁਕਾਨ 'ਚ ਧਰਿਆ ਜਾਂਦਾ ਉਹ ਸਮਾਨ ਉਹਦੇ, ਆਪ ਤਾਂ ਗਿਆ ਹੋਇਆ, ਕਹਿੰਦਾ ਆ ਕੇ ਕਰ ਦੂੰ, ਫਿਰ ਫੋਨ ਕਰ ਦੂਗਾ। ਲੋ ਇਹ ਦਿਨ ਹੁਣ ਵਧੀਆ ਲੱਗਣ ਲੱਗ ਗਿਆ, ਧੁੱਪਾਂ ਪੂਰੀਆਂ ਪੈਂਦੀਆਂ ਨੇ ਤੇ ਅੱਧੀਆਂ ਬਾਹਾਂ ਦੀ ਸ਼ਰਟਾਂ ਪਾਈ ਦੀਆਂ ਹੁਣ ਸਰਲਾਂ ਦੇ। ਪਹਿਲਾਂ ਤਾਂ ਮੈਂ ਅੱਧੀ ਬਾਂਹ ਦੀ ਪਾਈ ਸੀ, ਫਿਰ ਨਹਾ ਕੇ ਦੁਬਾਰਾ ਕੋਟ ਪਾ ਲਿਆ ਸੀ। ਰੋਟੀ ਪਾਣੀ ਖਾਈਏ, ਗਿਆਰਾਂ ਬਾਰਾਂ ਵੱਜਣ ਵਾਲੇ ਨੇ, ਰੋਟੀ ਸਾਡੀ ਲੇਟ ਹੀ ਹੋਈ ਦੀ ਆ। ਗੱਦਿਆਂ ਦਾ ਨਜ਼ਾਰਾ ਤਾਂ ਹੈਗਾ ਨਾ, ਕਹਿੰਦਾ ਧੁੱਪੇ ਬਹਿ ਜਾਓ, ਮੰਜੇ ਮੁੰਜੇ ਚੱਕਣ ਦੀ ਲੋੜ ਹੀ ਨਹੀਂ। ਤੇ ਰੋਟੀ ਪਾਣੀ ਖਾਵਾਂ ਬਸ ਹੁਣ। ਲੇਬਰ ਦਾ ਦੇਖਦੇ ਇੱਕ ਅੱਧੇ ਦਿਨ ਚ ਕਹਿੰਦੇ ਨੇ, ਹੁਣ ਦੇਖੋ ਵੀ ਇੱਕ ਅੱਧੇ ਦਿਨ ਚ ਆਉਂਦੇ ਨੇ ਕਿ ਨਹੀਂ ਆਉਂਦੇ। ਬੜੂੰਦੀ ਚੱਲਦੀ ਆ ਲੇਬਰ ਉਹਨਾਂ ਦੀ, ਇੱਕ ਟਰਾਲੀ ਰਹਿੰਦੀ ਸੀਗੀ, ਫਿਰ ਉਹ ਭਰ ਕੇ ਆ ਜਾਣਗੇ। ਉਹ ਕਹਿੰਦੇ ਅਸੀਂ ਆਪੇ ਛੱਡ ਜਾਂਗੇ, ਆਪਣੀ ਟਰਾਲੀ ਵੀ ਉਹੀ ਲੈ ਗਏ ਸੀ ਫਿਰ। ਤੇ ਆਪਣੇ ਕੋਲ ਲੇਬਰ ਨਹੀਂ, ਉਹਨਾਂ ਕੋਲ ਲੇਬਰ ਸੀ, ਉਹ ਦੋ ਦੋ ਟਰਾਲੀਆਂ ਭਰਨ ਲੱਗ ਗਏ ਸੀ ਫਿਰ। ਉਹਦੇ ਨਾਲ ਗੰਨਾ ਉਹਨਾਂ ਛੇਤੀ ਨਿਬੜ ਗਿਆ। ਬਾਕੀ ਦੇਖਦੇ ਹਾਂ ਹੁਣ ਕੱਲ੍ਹ ਨੂੰ ਆਊਗੇ ਕਿ ਨਹੀਂ ਆਉਂਦੀ। ਕੱਲ੍ਹ ਨੂੰ ਨਹੀਂ, ਇੱਕ ਦੋ ਦਿਨ ਤਾਂ ਲਾਊਗੀ ਕਹਿੰਦੇ ਸੀ, ਬਾਕੀ ਦੇਖਦੇ ਹਾਂ। ਸੋਲਾਂ ਪ੍ਰੋ ਲਿਆਂਦਾ ਵੀ ਕੋਈ ਉਹ ਨਹੀਂ ਲੈ।
ਆ ਤੋੜ ਦੇ, ਤੋੜ ਦੇ। ਇਹਨਾਂ ਵਲੌਗ ਪਾਈ ਇਹਨਾਂ ਦਾ।
ਆਹ ਦੇਖ ਲਓ ਇਹਨਾਂ ਦੇ ਕੰਮ ਦੇਖ ਲਓ, ਫੋਟੋ ਸ਼ੂਟ ਕਰਾਉਣ ਆਏ ਨੇ ਇੰਨੀ ਦੂਰ ਇਹ। ਉਹ ਉੱਥੇ ਪਿੰਡ ਆ।
ਉਹਦਾ ਮੇਨ ਦੇ ਉਹਦਾ ਮੇਨ ਪਲੇਅਰ ਬੰਦੇ ਨੇ ਉਹ।
ਸੋਲਾਂ ਪ੍ਰੋ ਵਾਲਾ ਉਹ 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 ਸੋਲਾਂ ਪ੍ਰੋ ਵਾਲਾ ਫੋਟੋ ਖਿਚਾਉਣ ਦੇ ਮਾਰੇ ਕੀ ਕੁਛ ਕਰਦਾ, ਟਾਹਣੀਆਂ ਤੋੜਦਾ। ਘਰੇ ਇਹਨਾਂ ਦਾ ਬਾਪੂ ਗਾਲਾਂ ਕੱਢਦਾ ਸਾਰਿਆਂ ਦਾ ਵੀ ਤੇ ਰੋਜ਼ ਹੀ ਤੁਰ ਪੈਂਦੇ ਨੇ ਚੱਕ ਕੇ ਮੂੰਹ ਜਿਹਾ ਇਹ। ਪਹਿਲਾਂ ਕੁੱਪਲੇ ਰੇਲਵੇ ਸਟੇਸ਼ਨ ਤੋਂ ਮੁੜ ਕੇ ਆਏ ਨੇ।
ਐ ਐਕਸ਼ਨ ਐ ਕਰ।
ਨਾ।
ਹਾਂ, ਫੋਨ ਕੱਢ ਹੁਣ ਫੋਨ।
ਮੁਸਾਮ ਰੋਡ।
ਕੰਨ ਓਏ ਕੰਨ ਨੂੰ
ਨਾ।
ਐਵੇਂ ਲਾ, ਐਵੇਂ ਐਵੇਂ।
ਲਾ ਲਾ ਫੋਨ ਕੰਨ ਨੂੰ।
ਪ੍ਰੀ ਵੈਡਿੰਗ ਸ਼ੂਟ ਕਰਨ ਲੱਗੇ ਹੋ ਗਾ ਤੁਸੀਂ।
ਓਏ ਇਹਦਾ ਹੱਥ ਨਾ ਕਰ।
ਲੈ ਦੰਦ ਕੱਢ ਲੈ। ਆਪਾਂ ਵੀ ਪਹੁੰਚੇ ਆ ਇੱਥੇ
ਬਸ ਤੂੰ ਥੱਲੇ ਆ ਜਾ, ਬਣਾਉਣੀ ਨੀ ਉਰੇ।
ਸੋਟੋ ਸੋਟੋ ਫੋਟੋ ਸ਼ੂਟ ਤੇ ਇਹਨਾਂ ਦੇ। ਫੋਨ ਪਿੱਛੇ ਦੇਖ ਲਓ ਕੀ ਕੁਛ ਹੁੰਦਾ।
ਖੜੇ ਹੋ। ਇੱਕ ਜਾਈਏ ਕੋਲ ਜਾਈਏ ਉੱਥੇ।
ਮੈਂ ਨਹੀਂ ਬਣਾਉਣੀ। ਚਲੋ ਘਰੇ ਫੁੱਦੂ ਗੱਲਾਂ
ਉਹ ਗਲੀ ਨਾ
ਹੁਣ ਉਹ ਵੀ ਕੋਠੇ ਤੇ ਚੜੂ, ਦੇਖੀਏ।
ਗੱਲਾਂ ਲੈ ਗੱਲਾਂ
ਲੈ
ਤੇ ਖੜਾ ਹੁੰਦਾ ਆਈ।
ਕਰਦੇ ਆ ਯਾਰ, ਚੱਲੀਏ, ਆ ਜਾ ਬਸ। ਹਜੇ ਆਪਾਂ
ਤੂੰ ਵੀ ਕਮੀ ਬਹੁਤ।
ਰੀਲਾਂ ਪਿੱਛੇ ਕੀ ਕਰਦੇ ਵੀਰੇ? ਕੰਗਣਾ ਦੀ ਫਿਲਮ ਨਾਲ ਵੱਧ ਤੇਰਾ ਖਰਚਾ ਕਰਿਆ ਹੋਇਆ ਰੀਲ ਤੇ।
ਵੀਰੇ ਪੰਜਾਹ ਮਿੰਟ ਪੰਜਾਹ ਮਿੰਟ ਲਾਇਆ ਕਹਿੰਦੇ।
ਬਾਈ ਆਈਫੋਨ ਵੇਚਣਾ ਬਾਈ, ਬਾਈ ਇਹ ਘੜੀ ਵੇਚਣੀ ਜਿਹੜੀ ਤੇਰੀ ਲਾਈ ਹੋਈ ਆ। ਲਓ ਜੀ, ਲੋਕੇਸ਼ਨ ਚੇਂਜ, ਸਭ ਕੁਝ ਚੇਂਜ, ਦੂਜੇ ਸੈੱਟ ਤੇ
ਓ ਯਾਰ ਉਹ ਦੰਦ ਕਢਾਈ ਜਾਂਦਾ ਮੇਰਾ।
ਆ ਚੰਦ ਚੜਾਈ ਨਾਲ ਯਾਰ।
ਪਹੁੰਚ ਗਿਆ।
ਇੱਥੇ ਕੋਲ ਆ ਕੇ ਇੱਥੇ ਕੰਮ ਇੱਥੇ ਪਹੁੰਚ ਗਿਆ ਇੱਥੇ ਨਾ ਤੂੰ ਖੜਾ ਹੋ ਜੀ ਬਸ।
ਹਾਂ ਬਸ ਠੀਕ। ਜੱਫੀ ਜੱਫੀ ਜੁੱਫੀ ਤਾਂ ਨਹੀਂ ਪਾਉਣੀ?
ਮੈਂ ਸਭ ਹੱਥ ਮਾਰੀ। ਹੈਲੋ।
ਕੈਮਰੇ ਮੂਹਰੇ ਆ ਜੀ। ਉਹ ਜੱਫੀ ਤਾਂ ਨਹੀਂ ਪਾਉਣੀ?
ਉਹ ਨਾ ਨਾ ਐ ਕਰ ਐ ਕਰ ਲਿਓ, ਐ ਕਰ ਲਿਓ,
ਚਲੋ ਕਰੀਏ ਸ਼ੁਰੂ ਯਾਰ,
ਬਸ ਠੀਕ।
ਠੀਕ ਆ?
ਹੱਗ ਕਰ ਲਿਓ ਹੱਗ।
ਜਿਵੇਂ ਜਿਵੇਂ ਮੈਂ ਤੇ ਸਨੀ ਬਾਈ ਸੀਗੀ ਉਵੇਂ ਉਵੇਂ ਕਰ ਲਿਓ।
ਹਾਂਜੀ ਹਾਂਜੀ।
ਨਹੀਂ ਹੈ ਨਹੀਂ, ਜਿਵੇਂ ਮੁੱਕਾ ਮਾਰੀ ਮੁੱਕਾ ਮਾਰਿਆ ਸੀਗਾ ਤੇ ਸਨੀ ਨੇ ਮੁੱਕੀ ਸਾਥੀ ਮੁੱਕਾ ਮਾਰ
ਚਲੋ ਯਾਰ ਸ਼ੁਰੂ ਕਰੀਏ,
ਹਾਂ ਹਾਂ।
ਬੀਬੀ ਉਹ ਵੀ ਦੋਵੇਂ ਇੱਕ ਨਾ ਇੱਕ ਮੁੱਕਾ ਮਾਰਨੇ ਮੜਿਆ।
ਉਹ ਮੇਰੇ ਸਿੱਟਦੀ। ਚੱਲਾਂ।
ਚਲੋ।
ਚੱਲ ਆ ਬਹਿ ਜਾਓ, ਬਹਿ ਜਾਓ, ਦੋਵੇਂ ਇਕੱਠੇ ਬਹਿ ਜਾਓ ਇੱਥੇ।
Live camera action. ਲੋ ਜੀ, ਉੱਨੀ ਸੌ ਉਨਾਸੀ ਦਾ ਬਣਿਆ ਹੋਇਆ ਪੁਲ ਆ, ਜਿਹੜੇ ਪੁਲ ਤੇ ਖੜ ਕੇ ਫੋਟੋ ਸ਼ੂਟ ਹੋ ਰਿਹਾ ਮੇਰੇ ਵੀਰੇ, ਉਹ ਇਹ ਸੰਘੈਣ ਵਾਲਾ।
ਓ ਨਾਸੀ। ਹੈਲੋ ਮਾਮਾ, ਹੈਲੋ। ਚਲੋ
ਸੈਕੰਡ ਲੋਕੇਸ਼ਨ,
ਓ ਯਾਰ ਓਏ।
ਤੀਜਾ ਟੇਕ। ਹਾਲ ਚਾਲ ਪੁੱਛਦੇ। ਗਲਤ ਆ। ਪੰਜਵਾਂ ਟੇਕ।
ਖੜ ਜਾ, ਕੋਣ ਜਾ ਪਿੱਛੇ ਆ।
ਓ ਲੈ ਆ ਦੇਖ ਲੈ ਲੈ।
ਚੈੱਕ ਡਾਇਰੈਕਟਰ ਸਾਹਿਬ ਕਹਿੰਦੇ ਗਲਤ ਆ।
ਆਏ ਸਾਲਿਆ ਤੂੰ
ਕੀ ਆ? ਉਹ ਤੂੰ ਫੇਰ ਪਾਸਾ ਵੀ ਮਾਰੇਗਾ, ਕਿੱਥੇ ਮਾਰੇਗਾ ਪਾਸਾ?
ਨਾ ਨਾ ਬਹਿਣਾ ਨਹੀਂ, ਬਹਿਣਾ ਨਹੀਂ ਹੈਗਾ, ਬਹਿਣਾ ਨਹੀਂ ਹੈਗਾ ਯਾਰ।
ਬਹਿਣਾ ਨਹੀਂ ਆਏਗਾ। ਚੱਲੀਏ।
ਚੱਲ
ਚੱਲਾਂ। ਹੋਰ ਵੀ ਵਧੀਆ ਗੁੱਡ ਹੈ।
Live camera action.
ਉਹਨੂੰ ਭਾਈ ਮੇਰੇ ਦੋ ਮਿੰਟ ਬੰਦ ਕਰਾ ਦੋ। ਐਕਸ਼ਨ।
ਉਹ ਮੁੱਕੀ ਮਾਰੋ, ਮੁੱਕੀ ਮਾਰ, ਮੁੱਕੀ ਮਾਰ। ਉਹ ਭੈਣ ਤੋਂ ਯਾਰ ਦੋਹਾਂ ਨਾਲ।
ਇਹ ਨਹੀਂ ਬਣ ਸਕਦੇ ਐਕਟਰ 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 ਰਜਨੀਕਾਂਤ।
ਓਏ ਖੜ ਜਾ, ਖੜੀ ਆ ਦੇਖ, ਐ ਮੈਂ ਮੁੱਕੀ ਮਾਰੂ, ਬਾਅਦ ਚ ਮੈਂ ਇਹਨੂੰ ਜਾਵਾਂਗੇ।
ਹਾਂ ਹਾਂ, ਬਸ ਥੋੜਾ ਟਾਈਮ ਹੈ।
ਲੈ ਠੀਕ ਆ, ਤੂੰ ਬਸ।
ਮੈਂ ਮੈਂ ਤਾਂ ਨਹੀਂ ਹੱਥ ਰੱਖਣਾ। ਨਾ ਨਾ ਨਾ, ਤਾਂ ਹੋਇਆ।
ਨਾ ਨਾ,
ਚੈੱਕ।
ਓਏ ਉਹਦਾ ਫੋਨ ਬੰਦ ਕਰਾ ਦੇ ਵਾ
ਕਰ ਲਾ ਤੂੰ ਬੰਦਾ।
ਚੱਲ ਤੂੰ
ਬਲੌਗ।
ਸੱਤਵਾਂ ਅੱਠਵਾਂ ਟੇਕ ਆ,
ਉੱਠ ਉੱਠ, ਮੁੱਕੀ ਮਾਰ, ਚਲੋ ਚਲੋ
ਯਾਰ ਕਾਹਨੂੰ ਬਲੌਗ ਚ ਨਾ ਪਏ।
ਦਸਵਾਂ ਟੇਕ, ਗਿਆਰਵਾਂ ਟੇਕ,
ਖੜ ਜਾ ਓਏ।
ਚੱਲ ਚੱਲ।
ਬਾਰ੍ਹਵਾਂ ਟੇਕ। Director producer.
ਚਲੋ ਆਹ ਰੱਖੋ ਮੋਢੇ ਤੇ ਹੱਥ।
ਬਸ ਉਹ ਤਾਂ ਲੋੜ ਹੀ ਨਹੀਂ।
ਹੱਥ ਧਰ ਕੇ ਐਂ ਤੁਰਿਆ। ਇਸਨੇ ਕੀ ਕੁਛ ਕਰਨਾ ਪੈਂਦਾ ਇੱਕ ਵੀਡੀਓ ਬਣਾਉਣ ਵਾਸਤੇ, ਬਹੁਤ ਕੁਛ ਕਰਨਾ ਪੈਂਦਾ। ਅਸੀਂ ਦੇਖ ਰਹੇ ਹਾਂ ਜਦੋਂ ਜਾਂ ਪ੍ਰੋਡਿਊਸਰ ਆ, ਪ੍ਰੋਡਿਊਸਰ ਔਰ ਡਾਇਰੈਕਟਰ ਡਾਇਰੈਕਟ ਕਰ ਰਿਹਾ ਵੀ ਵੀਡੀਓ ਕਿੱਦਾਂ ਬਣਾਉਣੀ ਆ। ਕੈਮਰਾਮੈਨ ਸਾਹਿਬ ਕਿਤੇ ਹੋਰ ਤਾਂ ਨਹੀਂ ਜਾਣਾ ਜੀ, ਇਹ ਸ਼ੂਟਿੰਗ ਰਹਿ ਗਈ ਹੋਵੇ ਵੀਡੀਓ ਦੀ।
ਕੋਈ ਨਾ ਤਾਂ ਲਾ
ਲੈ ਲੈ, ਸੋਲਾਂ ਪ੍ਰੋ ਦੀ ਪਾਰਟੀ ਦਿੱਤੀ ਨਹੀਂ।
ਇਹ ਕਾਰ ਡਾਇਰੈਕਟਰ
ਲੈ ਫੜ।
ਕਸ਼ਮੀਰੀ ਤੇ ਇੱਥੋਂ ਸਿੱਖੇ ਹੋਣਗੇ ਕਹਾੜਾ ਚਲਾਉਣਾ।
ਜਾਂ
ਇਹਨੇ ਬੱਚੇ ਵਸਾ ਕੇ ਹੀ ਮਾਰਿਆ ਹੀ ਮਾਰਿਆ ਹੀ, ਲੈ ਕੱਢਦਾ ਕਿਤੋਂ ਲੈ।
ਅਮ ਫੇਰ
ਹੁਣ ਹੀ ਮਾਰ, ਚੱਕ ਕੇ ਚੱਕ ਕੇ ਮਾਰ ਬਸ।
ਐਵੇਂ ਹੈ।
ਹੋ ਗਿਆ, ਉਧੜ ਗਿਆ ਉਹ ਜਸਨੇ। ਲੈ, ਮੇਰੇ ਨੂੰ ਬੰਦਾ ਵੜਦੇ ਬੰਦਾ।
ਉਹ ਜੜੂ ਕੋਈ ਨਹੀਂ ਟੈਨਸ਼ਨ ਨਾ ਲੈਤੀ ਤੈਂ।